ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਅੱਜ ਦਿਨ ਹੈਗਾ, ਅੱਜ ਦਿਨ ਕੀ ਆ?
ਫਰਾਈਡੇ।
ਫਰਾਈਡੇ। ਮੈਂ ਤਾਂ ਦਿਨ ਵੀ ਭੁੱਲੀ ਹੋਈ ਹਾਂ ਕਿਉਂਕਿ ਕੀਰਤ ਨੂੰ ਛੁੱਟੀਆਂ ਹੋ ਚੁੱਕੀਆਂ। ਕੀਰਤ ਦਾ ਕੱਲ ਵੀ ਕੋਈ ਫੰਕਸ਼ਨ ਸੀ, ਅੱਜ ਵੀ ਕੋਈ ਫੰਕਸ਼ਨ ਸੀਗਾ ਤੇ ਕੀਰਤ 2 ਦਿਨ ਹੋ ਗਏ ਸਕੂਲ ਜਾਂਦਾ ਹੀ ਨਹੀਂ ਆ। ਤੇ ਕੀਰਤ ਕਹਿੰਦਾ ਮੰਮਾ ਉੱਥੇ ਮਤਲਬ ਫੰਕਸ਼ਨ ਵਗੈਰਾ ਹੀ ਦੇਖਣਾ ਆ, ਤੇ ਵਿਚਾਰਾ ਉਹ ਬਹਿ ਕੇ ਉਹੀ ਛੁੱਟੀਆਂ ਦਾ ਕੰਮ ਕਰ ਲਊਗਾ ਕਿਉਂਕਿ ਫਿਰ ਇਹਨੇ ਆਪਣੇ ਨਾਨੀ ਘਰ ਵੀ ਜਾਣਾ, ਹਨਾ ਕੀਰਤ? ਹੈ ਤਾਂ ਜਲਦੀ ਜਲਦੀ ਕੰਮ ਕਰਦਾ ਪਿਆ। ਤੁਹਾਨੂੰ ਦਿਖਾਉਣੀ ਆ। ਕਾਹਦਾ ਕੰਮ ਚੱਲਣ ਡਿਆ?
ਇਹ ਤਾਂ ਟਿਊਸ਼ਨ ਤੇ ਮਿਲਿਆ ਮੈਥ ਦਾ।
ਲੈ ਚਲੋ ਜੀ, ਟਾਈਮ ਹੋ ਗਿਆ ਆ, 11 ਵੱਜ ਚੁੱਕੇ ਆ ਤੇ ਮੈਂ ਹੁਣ ਕੱਪੜਿਆਂ ਨੂੰ ਲਾਈ ਸੀ ਮਸ਼ੀਨ ਤੇ ਲਾਈਟ ਵੀ ਚਲੀ ਗਈ ਆ। ਥੋੜੇ ਜਿਹੇ ਕੱਪੜੇ ਧੋਤੇ ਗਏ ਆ, ਥੋੜੇ ਜਿਹੇ ਰਹਿ ਗਏ ਆ। ਬੱਦਲ ਸੀਗਾ ਅੱਜ, ਮੈਨੂੰ ਇਦਾਂ ਸੀ ਵੀ ਸਾਰੇ ਕੱਪੜੇ ਧੋਤੇ ਜਾਂਦੇ ਹਨਾ, ਮਤਲਬ ਅੱਜ ਮੈਂ ਟਾਈਮ ਨਾਲ ਵਿਹਲੀ ਹੋ ਜਾਂਦੀ। ਮੈਂ ਦੋ ਸੂਟ ਵੀ ਸਟਿਚ ਕਰਨੇ ਆ ਤੇ ਮੈਂ ਇੱਕ ਕਢਾਈ ਕੱਢਣਾ ਵੀ ਦੇ ਕੇ ਆਉਣਾ। ਦੇਖਦੀ ਆ ਮੈਂ ਸ਼ਾਮ ਨੂੰ ਜਾਂਦੀ ਆ ਜਾਂ ਨਹੀਂ ਜਾਂਦੀ, ਕਿਉਂਕਿ ਫਿਰ ਮੈਂ ਜਾਣਾ ਵੀ ਆ। ਆਪਾਂ ਜਾਵਾਂਗੇ 26 ਜਾਂ 27 ਤਰੀਕ ਨੂੰ, 26 ਜਾਂ 27 ਤਰੀਕ ਨੂੰ ਜਾਵਾਂਗੇ ਆਪਾਂ ਮੰਨਤ ਕੋਲ। ਤੇ ਮੈਂ ਆਪਣੇ ਪੇਕੇ ਜਾਊਂਗੀ ਤੇ ਫਿਰ ਕੀਰਤ ਜਦ ਤੱਕ ਆਪਣਾ ਸਾਰਾ ਕੰਮ ਕੰਪਲੀਟ ਕਰ ਲੂਗਾ। ਤੇ ਮੈਂ ਸੂਟ ਵੀ ਸਟਿਚ ਕਰਨਾ ਸੀਗਾ ਤੇ ਮੈਂ ਸੋਚਦੀ ਸੀ ਮੈਂ ਕਢਾਈ ਕੱਢਣਾ ਦੇ ਆਵਾਂ। ਦੇਖਦੀ ਹਾਂ ਕੀਰਤ ਦੇ ਪਾਪਾ ਕੋਲ ਅੱਜ ਟਾਈਮ ਹੈਗਾ ਜਾਂ ਨਹੀਂ ਹੈਗਾ। ਫਿਲਹਾਲ ਤਾਂ ਜੀ ਮੈਂ ਸਫਾਈ ਕਰਦੀ ਆ। ਕੀਰਤ ਤੇ ਕੀਰਤ ਦੇ ਪਾਪਾ ਨੇ ਖਾ ਲਈ ਆ ਰੋਟੀ, ਯਾਨੀ ਕਿ ਮੈਂ ਆਲੂ ਵਾਲੀ ਪਰੌਂਠੀ ਬਣਾਈ ਸੀ। ਸਾਗ ਕੀਰਤ ਨੂੰ ਬਿਲਕੁਲ ਨਹੀਂ ਪਸੰਦ। ਜਿੱਦਣ ਸਾਗ ਬਣੇ ਨਾ, ਉਦਣ ਸਾਡੇ ਘਰ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਕਿ ਰੋਜ਼ ਤੁਸੀਂ ਸਾਗ ਬਣਾ ਲੈਂਦੇ, ਰੋਜ਼ ਤੁਸੀਂ ਸਾਗ ਬਣਾ ਲੈਂਦੇ ਆ। ਹੁਣ ਪੰਜਾਬੀਆਂ ਨੇ ਤਾਂ ਆਹੀ ਕੁਛ ਹੀ ਕਰਨਾ, ਸਾਗ ਹੀ ਖਾਣਾ। ਹੁਣ ਜੀ ਅੱਜ ਮੌਸਮ ਵੀ ਬਹੁਤ ਜ਼ਿਆਦਾ ਮਤਲਬ ਅਜੀਬ ਜਿਹਾ ਹੋ ਗਿਆ ਆ, ਮਤਲਬ ਕਹਿ ਨਹੀਂ ਸਕਦੀ ਆ, ਬੱਦਲ ਵੀ ਨਹੀਂ ਕਹਿ ਸਕਦੀ, ਧੁੰਦ ਵੀ ਨਹੀਂ ਕਹਿ ਸਕਦੀ ਆ। ਵਿੱਚ ਜਿਹਨੂੰ ਧੁੱਪ ਨਿਕਲ ਆਉਂਦੀ ਆ, ਫਿਰ ਧੁੰਦ ਹੋ ਜਾਂਦੀ ਆ। ਫਿਲਹਾਲ ਮੈਂ ਡਸਟਿੰਗ ਵਗੈਰਾ ਸ਼ੁਰੂ ਕਰ ਦਿੱਤੀ ਆ ਕਰਨੀ ਤੇ ਬਸ ਝਾੜੂ ਮਾਰਨਾ ਆ। ਲਾਈਟ ਦੇਖਾਂਗੇ, ਜਦੋਂ ਆਊਗੀ ਉਦੋਂ ਕੱਪੜੇ ਧੋ ਲਾਂਗੇ। ਅੱਜ ਕਰ ਦਿੱਤਾ ਆਪਾਂ ਜੀ ਘੈਂਟ ਜਿਹਾ ਬਲੌਗ ਸਟਾਰਟ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ ਜਿਹੜੇ ਚੈਨਲ ਤੇ ਨਵੇਂ ਆ। ਰਸੋਈ ਵਗੈਰਾ ਵੀ ਐਨ ਪੂਰੀ ਤਰ੍ਹਾਂ ਸਾਫ਼ ਹੋ ਚੁੱਕੀ ਆ ਤੇ ਮੈਂ ਆਲੂ ਉਬਾਲੇ ਸੀ ਅੱਜ, ਆਲੂ ਵਾਲੀ ਪਰੌਂਠੀ ਖਾਧੀ ਸੀ ਕੀਰਤ ਨੇ। ਥੋੜੇ ਜਿਹੇ ਪਿਆਜ਼ ਵੀ ਰੱਖੇ ਆ, ਅਦਰਕ ਕਰਕੇ ਵੀ ਰੱਖਿਆ ਆ ਤੇ ਆਲੂ ਵੀ ਪਏ ਆ, ਦੁਪਹਿਰੇ ਖਾ ਲੂਗਾ ਜੋ ਇਹਨੇ ਖਾਣਾ ਹੋਊਗਾ ਹਨਾ ਬਣਾ ਕੇ। ਤੇ ਫਿਲਹਾਲ ਜੀ ਹੁਣ ਦੇਖਦੇ ਆ ਕੀ ਕਰਦੇ ਆ। ਮੈਂ ਝਾੜੂ ਪੋਚਾ ਕਰ ਲੈਂਦੀ ਆ ਉਨੀ ਦੇਰ ਜਿੰਨੀ ਦੇਰ ਨਹੀਂ ਆਉਂਦੀ ਲਾਈਟ। ਕੀਰਤ ਇੱਧਰ ਇੰਨੇ ਪੜ੍ਹਾਈ ਕਰ ਦਿੰਦਾ, ਫਿਰ ਇਹਨੂੰ ਵੀ ਪਾਣੀ ਗਰਮ ਕਰਨਾ ਤੇ ਇਹ ਵੀ ਨਹਾਊਗਾ, ਟਿਊਸ਼ਨ ਜਾਣਾ ਵੀ ਹੋਊਗਾ ਨਾ। ਤਾਂ ਕੀ ਚੱਲਣ ਡਈ ਆ ਤੇਰੀ ਪੜ੍ਹਾਈ? ਮੈਥ। ਮੈਥ ਦਾ ਕੀ ਕਰਦਾ? ਇਹ ਸਾਰਾ ਹੌਲੀਡੇ ਹੋਮਵਰਕ ਆ? ਹੈ? ਹਾਂ, ਹੋਰ ਕਿਹੜਾ? Copy complete.
Revise ਕਰਨਾ ਹੀ ਐਨੀ ਟਿਊਸ਼ਨ ਆ। ਮੈਥ ਰਿਵਾਈਜ਼ ਕਰਨਾ ਹੌਲੀਡੇ ਹੋਮਵਰਕ ਹੀ ਹੋ ਗਿਆ। ਮੈਥ ਦਾ ਹੋਰ ਕੀ ਕੰਮ ਮਿਲਦਾ ਵਾ? ਕਾਪੀ ਥੋੜ੍ਹਾ ਕੰਪਲੀਟ।
ਆ ਹੁਣ ਨਹੀਂ ਮਿਲਦਾ ਹਨਾ ਇੰਨੇ ਹੌਲੀਡੇ ਹੋਮਵਰਕ। ਜਦੋਂ ਸਾਡਾ ਟਾਈਮ ਦੇ ਵਿੱਚ ਸੀ, ਹਾਏ ਹਾਏ, ਸਾਨੂੰ ਮੈਡਮਾਂ ਇੰਨਾ ਕੰਮ ਦੇ ਦਿੰਦੀਆਂ ਸੀ ਨਾ।
ਹਾਂਜੀ, ਟਾਈਮ ਹੋ ਚੁੱਕਿਆ, 1:30 ਵੱਜ ਗਿਆ ਤੇ ਅੱਜ ਮੌਸਮ ਥੋੜਾ ਜਿਹਾ ਕੁ ਬੱਦਲ ਵਾਲਾ ਹੀ ਆ। ਲਾਈਟ ਤੁਹਾਨੂੰ ਪਤਾ ਆ ਪਹਿਲਾਂ ਸਵੇਰੇ ਚਲੀ ਗਈ ਸੀ, ਹੁਣ ਆ ਗਈ ਆ। ਤੇ ਮੈਂ ਕੱਪੜੇ ਧੋ ਕੇ, ਮੈਨੂੰ ਕੱਪੜੇ ਧੋਂਦੀ ਨੂੰ 1:30 ਵੱਜ ਗਿਆ ਤੇ ਹਲੇ ਕੀਰਤ ਨੇ ਜਾਣਾ ਟਿਊਸ਼ਨ। ਮੈਂ ਕਿਹਾ ਚਲੋ ਉਨੀ ਦੇਰ ਮੈਂ ਸਿਰ ਧੋਤਾ ਸੀ, ਮੈਂ ਵਾਲ ਸੁਕਾ ਲੈਂਦੀ ਆ ਆਪਦੇ ਤੇ ਫਿਰ ਉਹ ਤੋਂ ਬਾਅਦ ਇਹਨੂੰ ਰੋਟੀ ਬਣਾ ਕੇ ਦਊਂਗੀ। ਤੇ ਮੈਂ ਤੁਹਾਨੂੰ ਥੋੜੀ ਦੇਰ ਤੱਕ ਮਿਲਦੀ ਆ। ਪਹਿਲਾਂ ਮੈਂ ਆਹ ਵਾਲ ਡਰੈਲ ਕਰ ਲਵਾਂ ਕਿਉਂਕਿ ਇਹਦੀ ਆਵਾਜ਼ ਆਊਗੀ ਤੇ ਮੇਰੀ ਆਵਾਜ਼ ਨਹੀਂ ਤੁਹਾਨੂੰ ਆਉਣੀ ਹੈਗੀ। ਹਾਂਜੀ, ਰੋਟੀ ਵਗੈਰਾ ਖਾ ਲਈ ਆ, ਕੀਰਤ ਚੱਲਿਆ ਟਿਊਸ਼ਨ। ਟਾਈਮ ਹੋ ਗਿਆ 2:45। ਸ਼ੂਜ਼ ਪਾ ਰਿਹਾ। ਠੰਡ ਆ ਨਾ ਕੀਰਤ? ਅੱਜ ਵਾਕਈ ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਮੈਂ ਹਲੇ ਪਰਸੋਂ ਹੀ ਮੰਮੀ ਨੂੰ ਕਹਿ ਕੇ ਹਟੀ ਸੀਗੀ, ਹੈ ਕੀਰਤ, ਕਿ ਠੰਡ ਨਹੀਂ ਹੈਗੀ। ਅੱਜ ਆਪਾਂ ਰਜ਼ਾਈ ਕੱਢੀ ਹੈ, ਪਾਪਾ ਆ ਜਾਣ ਫਿਰ ਕੱਢਦੇ ਆ। ਤੇ ਮੈਂ ਪਰਸੋਂ ਹੀ ਮੰਮੀ ਨੂੰ ਕਹਿ ਕੇ ਹਟੀ ਸੀ ਕਿ ਠੰਡ ਨਹੀਂ ਹੈਗੀ, ਮਤਲਬ ਵੀ ਇੰਨੀ ਠੰਡ ਵੀ ਨਹੀਂ ਲੱਗਦੀ ਹੈਗੀ ਨਾ, ਗਰਮੀ ਜਿਹੀ ਲੱਗਦੀ ਆ। ਪਰ ਅੱਜ ਇੰਨੀ ਕੁ ਜ਼ਿਆਦਾ ਠੰਡ ਹੈ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਮੈਂ ਹਾਲੇ ਤੱਕ ਕੋਈ ਸੂਟ ਵਗੈਰਾ ਕਟਿੰਗ ਹੀ ਨਹੀਂ ਕੀਤਾ। ਕਟਿੰਗ ਕਰਨ ਤੋਂ ਜਮੇ ਦਿਲ ਨਹੀਂ ਕਰਦਾ ਹੈਗਾ। ਐਸਾ ਜੀ ਕਰਦਾ ਨਾ ਬੈੱਡ ਦੇ ਉੱਤੇ ਹੀ ਬਸ ਬੈਠ ਕੇ ਕਟਿੰਗ ਕਰ ਲਵਾਂ। ਇਹ ਤੇ ਬੈੱਡ ਦੇ ਉੱਤੇ ਵੀ ਹੋਣਾ ਚਾਹੀਦਾ ਨਾ ਕਿਰਤ ਸਿਸਟਮ। ਆ ਜਲਦੀ ਆ ਜਾਊਂਗਾ ਫਿਰ। ਆ ਕੀ ਹੁੰਦਾ?
ਹੂੰ।
ਹੁਣ ਮੈਂ ਦੇਖਦੀ ਆ ਫਿਲਮ। ਫਿਲਮ ਚੱਲਣ ਡਈ ਆ, ਬਾਬੇ ਭੰਗੜਾ ਪਾਉਂਦੇ ਨੇ। ਪਹਿਲੀ ਵਾਰ ਦੇਖੀ ਨਾ ਮੈਂ ਵੀ। ਮੈਂ ਹੁਣ ਨਹੀਂ ਦੇਖਣੀ ਉਹ ਭੂਤਾਂ ਵਾਲੀ ਫਿਲਮ।
ਕੰਚਨ।
ਨਾ, ਮੈਂ ਨਹੀਂ ਦੇਖਣੀ।
ਕਿਉਂ?
ਹੁਣ ਮੈਨੂੰ ਕੱਲੀ ਨੂੰ ਡਰ ਲੱਗੂਗਾ।
ਹਾਂ, ਦੇਖ ਲੈ।
ਹੈ?
ਦੇਖ ਲੈ।
ਹੁਣ ਮੈਨੂੰ ਡਰ ਲੱਗੂਗਾ ਕੱਲੀ ਨੂੰ। ਪਹਿਲਾਂ ਅਸੀਂ ਕੋਈ ਭੂਤਾਂ ਵਾਲੀ ਫਿਲਮ ਦੇਖਦੇ ਸੀਗੇ, ਹੁਣ ਨਹੀਂ ਮੈਂ ਦੇਖ ਸਕਦੀ। ਹੁਣ ਵੈਸੇ ਵੀ ਕੱਪੜੇ ਲਾਹ ਕੇ ਲਗਾਉਣੇ ਆ ਕੋਠੇ ਤੋਂ।
ਤੇ ਫਿਰ ਦੇਖੀ, ਮੈਂ ਛੁੱਟੀ ਕਰਾ ਦਾਂਗੀ।
ਕੀ ਕਰਾਵਾਂ?
ਮੈਂ ਕਿਹਾ ਛੁੱਟੀ ਕਰਾ ਦੋ, ਫੇਰ ਦੇਖ ਲਾਂਗੇ।
ਛੁੱਟੀ ਕਰਾ ਕੇ? ਅੱਛਾ, ਇੱਕ ਫਿਲਮ ਪਿੱਛੇ ਤੈਨੂੰ ਛੁੱਟੀ ਕਰਵਾਵਾਂ ਹੈ? ਹੈਂ? ਵੀ ਤੂੰ ਫਿਲਮ ਦੇਖਣੀ ਹੈ?
ਇਹ ਐਨੀਮਲ ਫਿਲਮ ਦੇਖਣੀ ਹੈ, ਐਨੀਮਲ ਆਈ ਹੈ।
ਨਾਲੇ ਕਹਿੰਦੇ ਇੰਨੀ ਕੁਛ ਖਾਸ ਨਹੀਂ ਉਹ।
ਦੇਖਣੀ ਆ ਪਰ ਫਿਰ ਵੀ।
ਜਦੋਂ ਆਪਾਂ ਜਾਵਾਂਗੇ ਨਾਨੀ ਘਰੋਂ ਦੇਖ ਕੇ ਆਵਾਂਗੇ, ਠੀਕ ਆ?
ਆਪਣੇ ਫਿਲੌਰ 'ਚ ਹੀ ਨਹੀਂ ਹੈਗਾ ਥੀਏਟਰ ਯਾਰ। ਫਿਲੌਰ ਦੀ ਇੱਕ ਗੱਲ ਸਭ ਤੋਂ ਬੁਰੀ ਲੱਗਦੀ ਹੈ ਨਾ।
ਉਹ ਪੜਦਾ ਤਾਂ ਪਿੱਛੇ ਲਾਈਟ ਆਉਂਦੀ ਆ।
ਫਲੋਰ ਦੀ ਦੋ ਗੱਲਾਂ, ਮੈਂ ਕਿਹਾ ਫਿਲੌਰ ਦੀ ਦੋ ਗੱਲਾਂ ਸਭ ਤੋਂ ਬੁਰੀਆਂ ਲੱਗਦੀਆਂ, ਨਾ ਫਿਲੌਰ 'ਚ ਮਾਲ ਆ, ਨਾ ਫਿਲੌਰ 'ਚ ਥੀਏਟਰ।
ਹੂੰ ਹੂੰ
ਜੇ ਫਿਲੌਰ 'ਚ ਥੀਏਟਰ ਦਾ ਮੈਂ ਤੇ ਪਾਪਾ ਕਰਦੇ ਦੇਖ ਜਾਂਦੇ ਆ।
ਲੁਧਿਆਣੇ ਜਾ ਕੇ ਦੇਖਿਆ।
ਯਾਰ ਲੁਧਿਆਣੇ ਉਹ ਆ। ਟੂਲ ਕਿਹੜਾ ਪਊਗਾ, ਨਾਲੇ ਉਹ ਆ, ਉੱਥੇ ਕਹਿੰਦੇ ਉਹ ਅੰਡਰ 18 ਉਹ ਨਹੀਂ ਹੈਗੀ ਐਂਟਰੀ।
ਪਾਪਾ ਅੱਗੇ ਜੋ ਤੇ ਪਾਪਾ ਕਹਿੰਦੇ ਅੱਗੇ ਅਸੀਂ ਜਦੋਂ ਜਾਂਦੇ ਹੁੰਦੇ ਸੀ ਲੁਧਿਆਣੇ ਦੇਖ ਕੇ ਆਉਂਦੇ ਹੁੰਦੇ ਸੀ।
ਉਹ ਤਾਂ ਕਦੇ ਗਿਆ ਨਹੀਂ ਲੁਧਿਆਣੇ ਵਾਲੇ 'ਚ।
ਹੂੰ ਹੂੰ ਟੋਪੀ ਵਗੈਰਾ ਨਹੀਂ ਲੈ ਕੇ ਜਾਣੀ ਤੂੰ? ਕਿਆ? ਉਹਦਾ ਨਾਲ ਲੈ ਜਾ ਬੇਟਾ, ਉਧਰੋਂ ਵਾਪਸੀ ਚ ਆਉਂਦੇ ਹੋਏ ਟੋਪੀ ਲੈ ਲਿਆ ਕਰ। ਹੈਂ? ਬੈਗ 'ਚ ਪਾ ਲਾ।
ਮਨ ਹੀ ਨਹੀਂ ਕਰਦਾ ਟੋਪੀ ਲੈਣ ਦਾ।
ਮੰਨੀ ਦਾ ਹੁੰਦਾ ਕਹਿਣਾ। ਉਧਰੋਂ ਵਾਪਸੀ ਚ ਆਉਣ ਲੱਗੇ ਪਾ ਲਈਦੀ ਆ। ਚਲੋ ਜੀ, ਆ ਹੁਣ ਆਪਾਂ ਕਰਦੇ ਆ ਕੋਈ ਸੂਟ ਸਾਟ ਕਟਿੰਗ ਦੇਖਦੀ ਆ, ਕਰਦੀ ਆ ਮੈਂ। ਤੇ ਅੱਜ ਸ਼ਾਮ ਨੂੰ ਕੁਛ ਨਹੀਂ ਬਣਾਉਣਾ ਹੈਗਾ, ਅੱਜ ਸ਼ਾਮ ਨੂੰ ਪਿਆ ਸਾਗ। ਖਾ ਲੂੰਗਾ ਕੀਰਤ? ਸਭ ਤੋਂ ਵੱਡੀ ਪ੍ਰੋਬਲਮ ਕੀਰਤ ਦੀ ਹੁੰਦੀ ਆ ਸਾਗ ਨਹੀਂ ਖਾਣ ਦੀ। ਅੱਜ ਤਾਂ ਫਿਲਹਾਲ ਖਾ ਲੂਗਾ। ਦੇਖਦੀ ਆ ਜੇ ਇਹਦੇ ਪਾਪਾ ਆ ਗਏ ਤੇ ਕੁਛ ਦੇਖਦੀ ਆ, ਮੰਗਵਾਉਣੀ ਆ, ਪਨੀਰ ਵਗੈਰਾ ਮੰਗਵਾਉਣੀ ਆ, ਫਿਰ ਬਣਾਉਂਗੀ। ਫਿਲਹਾਲ ਤਾਂ ਪਨੀਰ ਜਿਹਾ ਖਾਣ ਨੂੰ ਦਿਲ ਨਹੀਂ ਕਰਦਾ ਨਾ। ਦਾਲ ਕੱਲ੍ਹ ਬਣਾਵਾਂਗੇ ਦਾਲ, ਹੈ ਨਾ? ਅੱਜ ਤਾਂ ਫਿਲਹਾਲ ਅਸੀਂ ਸਾਗ ਨਾਲ ਹੀ ਸਾਰ ਲਾਂਗੇ, ਉਹਨੂੰ ਲਾਵਾਂਗੇ ਤੜਕਾ। ਤੇ ਮੈਂ ਹਾਲੇ ਥੋੜ੍ਹੀ ਦੇਰ ਦੇਖੂੰਗੀ ਟੀਵੀ ਕੀਰਤ ਨੂੰ ਤੋਰ ਕੇ। ਰਿਮੋਟ ਡਿੱਗ ਗਿਆ। ਹੈਂ? ਹੋਰ ਮੈਂ ਲੱਗੀ ਸੀ ਵੀਡੀਓ ਸਟਾਰਟ ਕਰਨ, ਉਹ ਥੱਲੇ ਰਿਮੋਟ ਡਿੱਗ ਗਿਆ। ਦੇਖਦੀ ਹਾਂ ਦੁਬਾਰਾ ਚਲਾ ਕੇ ਦੇਖਦੀ ਹਾਂ ਚੱਲੂਗਾ ਕਿ ਨਹੀਂ। ਚਲੋ ਕੱਢੋ ਸਾਈਕਲ। ਧਿਆਨ ਨਾਲ ਜਾਇਆ ਕਰ, ਹੈਂ। ਬੱਦਲ ਕਿੰਨਾ ਹੋਇਆ। ਕੱਪੜੇ ਵੀ ਲਾਹੁਣੇ ਆ ਮੈਂ ਤਾਂ। ਟਿਊਸ਼ਨ ਜਾਣ ਨੂੰ?
ਬੱਦਲ ਹੋਇਆ ਹੋਇਆ, ਮੀਂਹ ਨਹੀਂ ਆਇਆ।
ਤੇ ਤੂੰ ਟਿਊਸ਼ਨ ਤੋਂ ਛੁੱਟੀ ਕਰ ਲਵੇ, ਹੈਂ? ਤੂੰ ਟਿਊਸ਼ਨ ਤੋਂ ਛੁੱਟੀ ਨਹੀਂ ਕਰ ਸਕਦਾ। ਉਧਰ ਤਾਂ ਧੁੱਪ ਵੀ ਆ। ਚੱਲ ਆ ਜਾ, ਆ ਜਾ। ਆਂਟੀ ਲੱਗੇ ਆ ਉਧਰ ਸਾਗ ਵਗੈਰਾ ਤੋੜਨ। ਆ ਜਾ ਬਈ। ਹਵਾ ਵਗੈਰਾ ਭਰਨੀ ਆ। ਚੱਲ ਆ ਜਾ, ਆ ਜਾ। ਤੇ ਨਾ ਮਾਰਿਆ ਕਰ ਨਾ, ਤੈਨੂੰ ਕਿਹੜਾ ਕੋਈ ਕਹਿੰਦਾ। ਹਾਂ, ਤੇ ਠੰਡ ਕਰਕੇ ਕਿਹਾ ਸੀ ਮੈਂ। ਤੂੰ ਤਾਂ ਉੱਦਾਂ ਵੀ ਅੱਜ ਮੈਂ ਤੈਨੂੰ ਕਹਿ ਦਿੱਤਾ, ਅੱਗੇ ਤੂੰ ਆਪਣੇ ਆਪ ਕਰਦਾ। ਅੱਛਾ, ਇਹੋ ਜਿਹੇ ਕੰਮ।
ਅਜੀਬ ਜਿਹਾ ਹੋ
ਆਹ ਜੈਕਟ ਕਿਹਨੇ ਬੰਦ ਕਰਨੀ ਹੈ?
ਕੋਈ ਗੱਲ ਨਹੀਂ, ਧੁੱਪ ਆ, ਆਂਦੇ ਵੇਲੇ ਬੰਦ ਕਰ।
ਕਿਹੜੇ ਤੂੰ ਵਿਆਹ ਚੱਲਿਆ ਜਾਂ ਤੂੰ ਹਵਾਈ ਜਹਾਜ਼ ਤੇ ਚੱਲਿਆ ਹੈਂ? ਬਾਏ, ਧਿਆਨ ਨਾਲ ਜਾਈਂ। ਹਾਂਜੀ, ਕੀਰਤ ਜਾ ਚੁੱਕਿਆ ਤੇ ਬੱਚਿਆਂ ਨੂੰ ਬਿਲਕੁਲ ਠੰਡ ਨਹੀਂ ਲੱਗਦੀ ਹੈਗੀ। ਤੇ ਜੈਕਟ ਵੀ ਖੁੱਲ੍ਹੀ ਸੀ, ਟੋਪੀ ਵੀ ਨਹੀਂ ਲੈ ਕੇ ਗਿਆ।
ਤੇ ਮੈਂ ਚੱਕਦੀ ਹਾਂ ਥੋੜ੍ਹੀ ਦੇਰ ਭਾਂਡੇ ਚੱਕਦੀ ਹਾਂ। ਹਾਏ, ਭਾਂਡੇ ਰੋਜ਼ ਪਤਾ ਨਹੀਂ 2-2 ਮਿੰਟ ਬਾਅਦ ਭਾਂਡੇ ਹੋਈ ਜਾਂਦੇ ਆ। ਸਿਆਲ ਦੇ ਵਿੱਚ ਜਦੋਂ ਨਾ ਦਿਲ ਕਰੇ ਨਾ ਕੋਈ ਕੰਮ ਕਰਨ ਨੂੰ, ਉਹ ਕੰਮ ਜ਼ਿਆਦਾ ਹੁੰਦਾ ਆ। ਜਿੱਦਾਂ ਅੱਜ ਸਵੇਰੇ ਮੈਂ ਲਗਾਉਂਦੀ ਸੀ ਪੋਚੇ ਤੇ ਪਤਾ ਨਹੀਂ ਆ ਮਾੜਾ ਜਿਹਾ ਇੱਦਾਂ ਕੰਧ ਦੇ ਨਾਲ ਹੀ ਵੱਜਿਆ ਆ ਮੇਰਾ ਹੱਥ ਤੇ ਆਹ ਵਾਲੀ ਉਂਗਲੀ ਤੇ ਨਾ ਸੱਟ ਜਿਹੀ ਲੱਗੀ ਸੀ, ਆਹ ਵਾਲੀ ਚੀਚੀ ਤੇ, ਤੇ ਕਾਫੀ ਬਲੱਡ ਵੀ ਨਿਕਲਿਆ ਸੀ ਤੇ ਐਨ ਸੁੰਨ ਹੋ ਗਈ ਆ, ਬਿਲਕੁਲ ਹੀ ਸੁੰਨ। ਬਸ ਉਹ ਗੱਲ ਆ ਵੀ ਜਦੋਂ ਸਿਆਲ ਦੇ ਵਿੱਚ ਜਿਹੜੀ ਚੀਜ਼ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੁੰਦਾ ਨਾ, ਉਹ ਕੰਮ ਜ਼ਿਆਦਾ ਹੁੰਦਾ। ਹੁਣ ਭਾਂਡੇ ਆ ਨਾ, ਮੈਂ ਭਾਂਡੇ ਸਵੇਰ ਦੀ ਨੇ ਮੈਂ ਪਤਾ ਨਹੀਂ ਪੰਜ ਛੇ ਵਾਰੀ ਮਾਂਜ ਦਿੱਤੇ ਆ, ਪਰ ਫਿਰ ਵੀ ਹੋ ਹੀ ਜਾਂਦੇ ਆ, ਹੋ ਹੀ ਜਾਂਦੇ ਆ, ਹੋ ਹੀ ਜਾਂਦੇ ਆ। ਜੇ ਖਾਵਾਂਗੇ ਤਾਂ ਹੋਣਗੇ। ਭਾਂਡੇ ਚੱਕ ਕੇ ਰੱਖ ਦਿੰਦੇ ਆ ਰਸੋਈ 'ਚ। ਹੁਣ ਫਿਲਹਾਲ ਮੈਂ ਇਕੱਠੇ ਹੀ ਮਾਂਜੂੰਗੀ। ਉਦੋਂ ਦਾ ਕੀਰਤ ਦੇ ਪਾਪਾ ਮੈਨੂੰ ਕਹਿੰਦੇ ਹੁੰਦੇ ਆ, ਇੱਕ ਮਿੰਟ ਲਾਈਟ ਲਗਾ ਲਵਾਂ। ਕੀਰਤ ਦੇ ਪਾਪਾ ਮੈਨੂੰ ਕਹਿੰਦੇ ਹੁੰਦੇ ਆ ਵੀ ਤੂੰ ਨਾ ਵੀ ਪਾਣੀ ਗਰਮ ਕਰ ਲਿਆ ਕਰ, ਵੀ ਉਹਦੇ ਨਾਲ ਕਰ ਵੀ ਭਾਂਡੇ ਮਾਂਜ ਲਿਆ ਕਰ। ਪਰ ਕਿਹੜਾ ਕਰੇ ਹਨਾ, ਪਹਿਲਾਂ ਪਾਣੀ ਗਰਮ ਕਰੇ, ਫਿਲਟਰ ਬੰਦ ਕਰ ਲਵਾਂ। ਪਾਣੀ ਗਰਮ ਕਰੋ ਤੇ ਫੇਰ ਭਾਂਡੇ ਮਾਂਜੋ, ਕਾਫੀ ਟਾਈਮ ਲੱਗ। ਜਿੰਨੇ ਨੂੰ ਮੈਂ ਪਾਣੀ ਗਰਮ ਕਰੂੰਗੀ, ਉਨੇ ਦਿਨ ਤਾਂ ਮੈਂ ਭਾਂਡੇ ਵੀ ਮਾਂਜ ਦਿੰਦੀ ਹਾਂ। ਤੇ ਚਲੋ ਜੀ, ਮੇਰੀ ਕਾਫੀ ਹੋ ਗਈ ਬਕ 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 ਅੱਜ। ਤੇ ਮੈਂ ਹੁਣ ਆਪਣਾ ਕੰਮ ਕਰਦੀ ਹਾਂ ਥੋੜ੍ਹਾ ਜਿਹਾ। ਪਹਿਲਾਂ ਮੈਂ ਕੱਪੜੇ ਲਾਹ ਕੇ ਲੈ ਕੇ ਆਉਂਗੀ। ਬੱਦਲ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਹੁਣ ਧੁੱਪ ਤਾਂ ਲੱਗਣੀ ਨਹੀਂ ਹੈਗੀ। ਹੁਣ ਮੈਂ ਇਹਦਾ ਮਤਲਬ ਲਾਹ ਲਿਆਉਂਦੀ ਹਾਂ, ਮੈਂ ਸਟੈਂਡ ਦੇ ਥੱਲੇ ਸੁੱਕਣੇ ਪਾ ਦੂੰਗੀ। ਤੇ ਨਾਲੇ ਮੈਂ ਕਰਦੀ ਹਾਂ ਸੂਟ ਦੀ ਕਟਿੰਗ ਤੇ ਨਾਲੇ ਲਗਾਉਂਦੀ ਹਾਂ ਸਾਗ ਨੂੰ ਤੜਕਾ। ਤੇ ਮਿਲਦੀ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਸੋਹਣੀ ਲੱਗਦੀ ਆ ਨਾ?
ਹਾਂ, ਵਧੀਆ ਲੱਗਦੀ।
ਸੋਹਣੀ ਲੱਗਦੀ ਆ।
ਜਿਹੜਾ ਕਿੰਨਾ ਨੰਬਰ?
ਇੱਕ ਮਿੰਟ।
ਦਿਖਾਇਓ ਉਧਰ ਨੂੰ। ਹਾਂ, ਸੋਹਣੀ ਲੱਗਦੀ ਆ। ਸੋਹਣੀ ਲੱਗਦੀ ਤੈਨੂੰ?
ਉਧਰ ਕਰੋ, ਉਧਰ, ਉਧਰ ਕਰੋ। ਆ ਕੀ ਲਿਖਿਆ ਦੱਸੋ?
ਪਹਿਲਾਂ ਪੁੱਛੋ, ਪਹਿਲਾਂ ਪ੍ਰੈਕਟਿਸ ਲਓ ਵੀ ਆਹ ਕੀ ਲਿਖਿਆ। ਕਿੱਥੇ ਆਪਾਂ ਪੁੱਛੀਏ, ਕੀ ਪੁੱਛੀਏ ਆਪਾਂ?
ਇਹਨਾਂ ਨੇ ਕਿਤਾਬ ਦਿਖਾਈ।
ਐਨ ਆ ਗਿਆ ਸੀ ਉਹਦੇ ਤੇ ਪੜ੍ਹਨਾ।
ਹਾਂ।
ਇਹਦੇ ਲਿਖਿਆ ਵੀ ਹੋਣਾ ਕੁਛ।
ਸ਼ੀਸ਼ਾ ਸਾਫ਼ ਕਰਨ ਨਾਲ ਭਾਫ ਜੰਮਦੀ ਆ।
ਭਾਫ ਜੰਮਦੀ ਆ। ਪੜ੍ਹਾ ਕੀਰਤ ਕੁਛ। ਆਹ ਕੱਢ ਇਹ ਤੇ ਮਸਾਲੇ ਵਾਲੀ, ਇਹ ਚੋਂ ਸੌਦੇ ਵਾਲੀ ਚੋਂ। ਪਾਪਾ ਨੂੰ ਪੜ੍ਹਨ ਲਾਈਏ।
ਲੱਗੀ ਕੀ ਹੈ?
ਆ ਇੰਨੀ ਦੂਰ ਨਾ ਦੀ ਖੁਸ਼ਬੂ।
ਉਹ ਕਹਿੰਦਾ ਜੇ ਤੁਸੀਂ ਕਹਿੰਦਾ ਚੇਂਜ ਕਰਾਉਣਾ ਸੀ ਫਰੇਮ, ਕੱਲ੍ਹ ਤੱਕ ਤੁਹਾਡੇ ਕੋਲ ਟਾਈਮ ਸੀ ਨਾ, ਕੱਲ੍ਹ ਵੀ ਦੱਸ ਦਿੰਦੇ, ਕਹਿੰਦਾ ਕਰ ਦਿੰਦੇ, ਬਦਲ ਦਿੰਦੇ।
ਹਾਂ। ਇਹ ਕਦੋਂ ਕੱਲ੍ਹ ਬਣੀ ਆ?
ਹਾਂ, ਇੰਨੀ ਦੂਰ ਨਹੀਂ।
ਹਿਲਾ ਨਾ, ਹਿਲਾ ਨਾ।
ਇੰਨੀ ਦੂਰ ਨਹੀਂ।
ਸਬਜ਼ੀ ਮਸਾਲਾ।
ਨੇੜੇ ਲਿਆ।
ਨੇੜੇ ਨੂੰ ਤਾਂ ਪਤਾ ਲੱਗਦਾ ਹੀ ਆ।
ਉਹਨੇ ਮੈਨੂੰ ਦੱਸਿਆ ਸਾਰਾ, ਉਹਦੇ ਬਰੀਕ ਬਰੀਕ ਅੱਖਰ ਉਹਨੇ ਮੈਨੂੰ ਇਦਾਂ ਇਦਾਂ ਉਹਨਾਂ ਦਾ। हमेशा की तरह घी तेल में
ਪਰ ਪੜ੍ਹ ਹੁੰਦਾ ਸਮਝ ਲੱਗਦੀ ਆ।
साथ हाँ, अपनी मनपसंद सब्जी तैयार कीजिए।
ਚਲੋ।
MRP rate.
ਪਾਪਾ ਦੇ ਵੀ ਲੱਗ ਗਈ ਐਨਕ, ਕੀਰਤ ਦੇ ਵੀ ਐਨਕ, ਮੇਰੇ ਵੀ ਐਨਕ।
ਇਹਦਾ MRP rate ਹੈਗਾ ਸਬਜ਼ੀ ਮਸਾਲੇ ਦਾ 70 ਰੁਪਏ। MRP ਸਬਜ਼ੀ ਮਸਾਲਾ 70 ਰੁਪਏ।
ਦੇਖਾ ਤੇ ਨਾ ਸਹੀ ਲੱਗਣ ਡਈ ਆ।
ਹੂੰ। ਅੰਦਰ ਲੱਗੀ।
ਹਾਂ। ਹਾਂ, ਪੈਸੇ ਵੀ ਸੋਹਣੇ ਲੱਗੇ ਆ ਨਾ।
ਪੈਸੇ ਵੀ ਵਧੀਆ ਲੱਗੇ।
ਕਹਿੰਦਾ ਪੈਸੇ ਵੀ ਵਧੀਆ ਲੱਗੇ ਨੇ। ਅੱਜ ਪਾਪਾ ਕਹਿੰਦੇ ਕਿ ਉਹਦਾ ਐਨਕਾਂ ਵਾਲੀ ਦਾ ਫੋਨ ਆਇਆ ਕਿ ਐਨਕ ਲੈ ਜਾਓ ਫੜ ਕੇ। ਮੈਂ ਕਿਹਾ ਮਹੀਨਾ ਕੁ ਆਪਣੇ ਕੋਲ ਹੀ ਰੱਖ ਲਵੇ। ਨਾ ਤੂੰ ਰਾਤ ਨੂੰ ਹਾਲੇ ਆਹ ਖਾਣ ਲੱਗਿਆ ਕੁਰਕੁਰੇ?
ਕੀ? ਕੁਛ ਵੀ ਨਹੀਂ।
ਪਿੱਛੇ ਆ।
ਕੁਛ ਵੀ ਨਹੀਂ ਹੈਗਾ।
ਇਹ ਮੂੰਗਫਲੀ ਚੱਕ ਲਾ।
ਕੁਛ ਕੀ ਹੈਗਾ? ਕੁਛ ਨਹੀਂ ਹੈਗਾ।
ਇੱਕ ਪਾਸੇ।
ਮੂੰਗਫਲੀ, ਮੱਖਣ ਐਂਡ ਗੱਚਕ।
ਸਬਜ਼ੀ ਮਸਾਲਾ।
ਕੁਛ ਨਹੀਂ, ਕੁਛ ਨਹੀਂ ਗਾ।
ਕੁਛ ਨਹੀਂ ਕਿੱਦਾਂ ਨਹੀਂ, ਪਿੱਛੇ ਆ।
ਨਹੀਂ ਹੈਗੇ।
ਲੈ ਕੇ ਆਇਆ, ਮੇਰੇ ਸਾਹਮਣੇ ਲੈ ਕੇ ਗਿਆ ਹਨਾ। ਬੋਲ ਰਹੀ ਹੈਗਾ ਨਾ ਪਿੱਛੇ ਤੇ ਲੇਜ਼ ਕੁਰਕੁਰੇ।
ਕੁਰਕੁਰੇ ਦਾ ਪੈਕਟ ਲਈ ਆ ਲਾਲ ਰੈੱਡ ਕਲਰ।